ਦੇਖੋ, ਅ, ਪਾਕਿਸਤਾਨ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਅਸਫਲ ਕਰਦੀ ਆ ਰਹੀ ਹੈ। ਇਸੇ ਲੜੀ ਦੇ ਵਿੱਚ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸਵੇਰੇ ਜਿਹੜੇ ਬੀਐਸਐਫ ਦੇ ਜਵਾਨ ਆ, ਉਹ ਆਪਣੇ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਅਲਰਟ ਤੇ ਸਤਰਕ ਸੀ। ਉਹਨਾਂ ਨੂੰ ਇੱਕ ਡਰੋਨ ਦੀ ਆਵਾਜ਼ ਸੁਣਾਈ ਦਿੱਤੀ। ਇਸੇ ਦੌਰਾਨ ਜਿਹੜੇ ਇਕਵਿਪਮੈਂਟ ਬਾਰਡਰ ਦੇ ਉੱਤੇ ਮਾਡਰਨਾਈਜ਼ ਲੱਗੇ ਹੋਏ ਨੇ, ਉਹ ਔਨ ਹੋ ਗਏ ਤੇ ਜਿਹੜਾ ਡਰੋਨ ਹੈ ਉਹ ਤਾਰਾਂ ਤੋਂ ਪਾਰ, ਮਤਲਬ ਕਿ ਜਿਹੜੀ ਭਾਰਤੀ ਖੇਤਰ ਆ ਤੇ ਤਾਰਾਂ ਤੋਂ ਕ੍ਰਾਸ ਇਹ ਡਰੋਨ ਡਿੱਗ ਗਿਆ। ਤੇ ਜਦੋਂ ਸਰਚ ਆਪਰੇਸ਼ਨ ਕੀਤਾ ਗਿਆ ਤੇ ਇੱਕ ਡਰੋਨ ਡੀਜੇਆਈ ਮੈਟ੍ਰਿਕਸ ਤੇ ਨਾਲ ਹੈਰੋਇਨ ਰਿਕਵਰ ਹੋਈ, ਜਿਹਦਾ ਵਜਨ ਕਰਨ ਤੇ ਜਿਹੜੀ ਪੰਜ ਸੌ ਦੋ ਗ੍ਰਾਮ ਹੋਈ ਹੈ। ਇਸ ਦਾ ਜਿਹੜਾ ਥਾਣੇ ਆਪਣਾ ਖੇਮਕਰਨ ਦੇ ਵਿਖੇ F I R number ਬਾਈ ਅੰਡਰ ਸੈਕਸ਼ਨ ਇੱਕੀ ਸੀ, ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਕੇਸ ਰਜਿਸਟਰ ਕਰ ਲਿਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਅ, ਲਗਾਤਾਰ ਜਿਹੜੀ ਆ ਪਾਕਿਸਤਾਨ ਵੱਲੋਂ ਡਰੋਨ ਗਤੀਵਿਧੀਆਂ, ਉਹਨਾਂ ਨੂੰ ਤੇਜ਼ ਕੀਤਾ ਗਿਆ ਤੇ ਪਰ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਤੇ ਬੀਐਸਐਫ ਹਰ ਤਰ੍ਹਾਂ ਨਾਲ ਬਾਰਡਰ ਦੇ ਉੱਤੇ ਸਤਰਕ ਤੇ ਚੁਕੰਨੀ ਆ। ਅਸੀਂ ਜਿਹੜੀਆਂ ਇਹਨਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ, ਇਹਨਾਂ ਨੂੰ ਅਸ- ਸਫਲ ਨਹੀਂ ਹੋਣ ਦੇ ਰਹੇ ਤੇ ਹਰ ਰੋਜ਼ ਜਿਹੜੀ ਆ ਬਰਾਮਦਗੀ ਹੋ ਰਹੀ ਆ। ਇਸੇ ਲੜੀ ਦੇ ਵਿੱਚ ਅੱਜ ਵੀ ਜਿਹੜੀ ਆ ਡਰੋਨ ਤੇ ਹੈਰੋਇਨ ਦੀ ਰਿਕਵਰੀ ਹੋ ਰਹੀ ਹੈ। ਇਹਨਾਂ ਨੂੰ ਅਸੀਂ ਜਿਹੜਾ ਕਬਜ਼ੇ ਦੇ ਵਿੱਚ ਲੈ ਰਹੇ। ਹਰ ਇੱਕ ਸਾਇੰਟੀਫਿਕ ਤਰੀਕੇ ਨਾਲ ਇਹਦੀ ਐਨਾਲਿਸਿਸ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜੇ ਇਸ ਗਤੀਵਿਧੀਆਂ ਦੇ ਵਿੱਚ ਸ਼ਾਮਲ ਦੋਸ਼ੀ ਆ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।